ਰਾਜਾ ਵੜਿੰਗ ਵੱਲੋਂ ਐਸਸੀ ਭਾਈਚਾਰੇ ਉੱਤੇ ਕੀਤੇ ਗਏ ਬਿਆਨ ਨੇ ਵਿਵਾਦ ਨੂੰ ਪੈਦਾ ਕਰ ਦਿੱਤਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰਾਜਾ ਵੜਿੰਗ ਦੇ ਇਸ ਬਿਆਨ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਇਸ ਕੜੀ ਦੇ ਤਹਿਤ ਅੱਜ ਅੰਮ੍ਰਿਤਸਰ ਵਿੱਚ ਐਸਸੀ ਚੇਅਰਮੈਨ ਗੁਰਪ੍ਰੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਰਾਜਾ ਵੜਿੰਗ ਦੀ ਕੜੀ ਨਿੰਦਿਆ ਕੀਤੀ ਗਈ। ਗੁਰਪ੍ਰੀਤ ਸਿੰਘ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਾਣਬੁੱਝ ਕੇ ਐਸਸੀ ਸਮਾਜ ਨੂੰ ਟਾਰਗੇਟ ਕੀਤਾ ਹੈ, ਜੋ ਬਰਦਾਸ਼ਤਯੋਗ ਨਹੀਂ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇ ਰਾਜਾ ਵੜਿੰਗ ਨੇ ਆਉਣ ਵਾਲੇ ਦਿਨਾਂ ਵਿੱਚ ਆਪਣੇ ਬਿਆਨ ਲਈ ਮਾਫੀ ਨਾ ਮੰਗੀ ਤਾਂ ਉਸ ਦਾ ਤਗੜਾ ਵਿਰੋਧ ਕੀਤਾ ਜਾਵੇਗਾ ਅਤੇ ਉਸ ਦੇ ਪੁਤਲੇ ਵੀ ਫੂਕੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਤਰਨਤਾਰਨ ਦੀ ਜਨਤਾ ਨੂੰ ਅਪੀਲ ਕੀਤੀ ਕਿ ਆਉਣ ਵਾਲੀਆਂ ਜ਼ਿਮਨੀ ਚੋਣਾਂ ਵਿੱਚ ਕਾਂਗਰਸ ਨੂੰ ਛੱਡ ਕੇ ਹੋਰ ਕੋਈ ਪਾਰਟੀ ਨੂੰ ਵੋਟ ਪਾਈ ਜਾਏ। ਉਹਨਾਂ ਕਿਹਾ ਕਿ ਕਾਂਗਰਸ ਹਮੇਸ਼ਾ ਚੋਣਾਂ ਦੌਰਾਨ ਐਸਸੀ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦੀ।
ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਵੀ ਜੋ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰਾਲੇ ਦੇ ਬਾਰੇ ਉਹਨਾਂ ਦੀ ਗਲਤ ਲੈਂਗੁਏਜ ਬੋਲੀ ਗਈ, ਬੜੀ ਮਾੜੀ ਬੋਲੀ ਗਈ ਆ। ਉਹਦੇ ਵਿੱਚ ਕਿਹਾ ਗਿਆ ਵੀ ਉਹ ਮਜ਼੍ਹਬੀ ਸੀ ਤੇ ਕਾਲੇ ਰੰਗ ਦਾ ਤੇ ਉਹ ਪੱਠੇ ਪਾਉਂਦਾ ਸੀ। ਪੱਠੇ ਤੇ ਸਾਰੀ ਦੁਨੀਆ ਪਾਉਂਦੀ ਆ, ਤੇ ਕਹਿੰਦੇ ਵੀ ਉਹਨੂੰ ਕਾਂਗਰਸ ਨੇ ਬੜੇ ਉੱਪਰ ਗ੍ਰਹਿ ਮੰਤਰਾਲੇ ਤੱਕ ਖੜਿਆ, ਪਰ ਖੜਿਆ ਤੇ ਤੁਹਾਡੇ ਵੀ ਮਾਪਿਓ ਪੱਠੇ ਵੱਢਦੇ, ਉਹ ਕਿਉਂ ਨਹੀਂ ਗ੍ਰਹਿ ਮੰਤਰਾਲੇ ਤੱਕ ਪਹੁੰਚ ਗਏ? ਉਹਨਾਂ 'ਚ ਖੂਬੀਆਂ ਸੀ, ਉਹਨਾਂ 'ਚ ਕੁਆਲਿਟੀਆਂ ਸੀ, ਉਹ ਪੜ੍ਹੇ ਲਿਖੇ ਸੀ, ਉਹਨਾਂ ਨੇ ਬੀਏ ਕੀਤੀ, ਐਮਏ ਕੀਤੀ, ਪੀਐਚਡੀ ਕੀਤੀ। ਇਸ ਕਰਕੇ ਉਹਨਾਂ ਨੂੰ ਕਾਂਗਰਸ ਨੇ ਨਹੀਂ ਖੜਿਆ, ਉਹ ਆਪਣੀ ਮਿਹਨਤ ਨਾਲ ਉੱਪਰ ਗਏ ਸੀ। ਹਾਂ, ਉਹ ਇੰਦਰਾ ਗਾਂਧੀ ਹੁਣਾਂ ਦੇ ਬੜੇ ਨੇੜੇ ਸੀ, ਉਹ ਸੁਲਝਵਾਨ ਸੀ, ਫਿਰ ਉਹਨਾਂ ਨੂੰ ਗ੍ਰਹਿ ਮੰਤਰਾਲੇ ਲਾਇਆ ਗਿਆ। ਰਾਜਾ ਵੜਿੰਗ, ਤੂੰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਵਾ, ਪੰਜਾਬ ਪ੍ਰਧਾਨ ਵਾ, ਤੈਨੂੰ ਸ਼ਰਮ ਚਾਹੀਦੀ ਆ। ਉਹ ਇੱਕ ਬੜੇ ਸੁਲਝਵਾਨ ਨੇਤਾ ਸੀ, ਬੜੇ ਹਾਈ ਕਲਾਸ ਦੇ ਕੁਆਲਿਟੀਜ਼ ਦੇ ਬੰਦੇ ਸੀ, ਜਿਨ੍ਹਾਂ ਨੂੰ ਤੂੰ ਗਲਤ ਲੈਂਗੁਏਜ ਦੇ ਨਾਲ ਉਹ ਮਜ਼੍ਹਬੀ ਸਿੱਖਾਂ ਦੀ ਬੇਇੱਜ਼ਤੀ ਕੀਤੀ ਗਈ ਆ। ਇਹਦੇ ਬਾਰੇ ਤੈਨੂੰ ਸ਼ਰਮ ਚਾਹੀਦੀ ਉਸ ਮਜ਼੍ਹਬੀ ਸਿੱਖ ਸਮਾਜ ਕੋ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਚੱਲੇ ਸੀ, ਤੇ ਤੈਨੂੰ ਸ਼ਰਮ ਚਾਹੀਦੀ, ਉਹਨਾਂ ਕੋ ਮਾਫੀ ਮੰਗੇ, ਤੇ ਨਹੀਂ ਤੇ ਇਹਦੇ ਧਰਾ ਕੀਤਾ ਜਾਏਗਾ ਤੇ ਪੁਤਲੇ ਸਾੜੇ ਜਾਣਗੇ।
ਇਹ ਲੱਗਦਾ ਕੀ ਹੈ ਜੀ, ਇਹ ਜਦੋਂ ਇਲੈਕਸ਼ਨ ਹੁੰਦੇ ਆ, ਇਹੋ ਜਿਹੇ ਅਕਸਰ ਹੀ ਬਿਆਨ ਐਸਸੀ ਭਾਈਚਾਰੇ ਨੂੰ ਟਾਰਗੇਟ ਹਰ ਵਾਰੀ?
ਇਹ ਹਰ ਵਾਰੀ ਕੀਤਾ ਜਾਂਦਾ ਜੀ, ਇਹ ਜ਼ਿਆਦਾ ਕਾਂਗਰਸ ਵਾਰੀ। ਹੁਣ ਦੇਖੋ ਜੀ, ਅਕਾਲੀ ਅਕਾਲੀ ਦਲ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ ਵੀ ਆ, ਬਾਦਲ ਸਾਹਿਬ ਦੇ ਬਹੁਤ ਨੇੜੇ, ਉਹਨਾਂ ਦੀ ਬਹੁਤ ਇੱਜ਼ਤ ਮਾਣ ਕੀਤਾ ਜਾਂਦਾ ਵਾ। ਬੀਜੇਪੀ ਦੇ ਵਿੱਚ ਰਾਸ਼ਟਰਪਤੀ ਜੋ ਮੈਡਮ ਨੇ, ਰਾਸ਼ਟਰਪਤੀ ਸਾਹਿਬ, ਉਹ ਵੀ ਐਸਸੀ ਨੇ, ਉਹਨਾਂ ਬਾਰੇ ਕਿਉਂ ਨਹੀਂ ਇਹ ਇਹ ਲੈਂਗੁਏਜ ਬੋਲੀ ਜਾਂਦੀ? ਇਹ ਕਾਂਗਰਸ ਹੀ ਬੋਲਦੇ ਨੇ।
ਜਾਣਬੁੱਝ ਕੇ ਕੀਤਾ ਜਾਂਦਾ?
ਇਹ ਬਿਲਕੁਲ ਜਾਣ ਬੁੱਝ ਕੇ ਕੀਤਾ ਗਿਆ ਵਾ, ਤੇ ਵੋਟਾਂ ਵੀ ਜਿਹੜੀਆਂ ਕਾਂਗਰਸ ਨੂੰ ਐਸਸੀ ਵਰਗ ਦੀਆਂ ਪੈਂਦੀਆਂ। ਮੈਂ ਮਜ਼੍ਹਬੀ ਸਿੱਖਾਂ ਨੂੰ ਐਲਾਨ ਕਰਦਾ ਵਾਂ, ਆਪਣੇ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ, ਜਿਹੜੀ ਇਹ ਕਾਂਗਰਸ ਵੋਟ ਲੈਂਦੇ ਇਹਨਾਂ ਨੂੰ ਰੱਦ ਕੀਤਾ ਜਾਵੇ, ਬੀਜੇਪੀ ਨੂੰ ਵੋਟ ਪਾਣ, ਅਕਾਲੀਆਂ ਨੂੰ ਵੋਟ ਪਾਣ, ਹੋਰ ਕਿਸੇ ਨੂੰ ਵੋਟ, ਪਰ ਕਾਂਗਰਸ ਨੂੰ ਵੋਟ ਨਾ ਪਾਈ ਜਾਵੇ।
ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੈ?
ਨੈਕਸਟ ਬਹੁਤ ਇਹ ਹੋਏਗਾ ਵੀ ਅਸੀਂ ਆਪਣੀ All India Schedule Caste Federation ਦੇ ਨਾਲ ਅਸੀਂ ਸਾਰੇ ਪ੍ਰਧਾਨ, ਚੇਅਰਮੈਨ ਸਾਰੇ ਅਸੀਂ ਚੱਕਾ ਜਾਮ ਕਰਾਂਗੇ ਤੇ ਪੁਤਲੇ ਵੀ ਇਹਦੇ ਸਾੜੇ ਜਾਣਗੇ।
ਇੱਦਾਂ ਲੱਗਦਾ ਕਿ ਇੱਕ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੋਵੇ, ਉਹ ਇਲੈਕਸ਼ਨ ਹੋਣ, ਜ਼ਿਮਨੀ ਚੋਣ ਦੀ ਪ੍ਰਚਾਰ ਕਰਦੇ ਹੋਣ ਤੇ ਐਸਸੀ ਭਾਈਚਾਰੇ ਉੱਥੇ ਵੱਡੀ ਸੰਗਤ ਬੈਠੀ ਹੋਵੇ ਤੇ ਉਹ ਵੀ ਉਹਨਾਂ ਦੇ ਸਾਹਮਣੇ ਇਹੋ ਜਿਹਾ,
ਜੀ, ਇਹ ਜੀ ਇਹਨਾਂ ਦੀਆਂ ਇਹਨਾਂ ਨੇ ਜਾਣ ਕੇ ਮੁੱਦੇ ਉਠਾਏ ਜਾਂਦੇ ਨੇ। ਇਹ ਕਾਂਗਰਸ ਜਾਣ ਕੇ ਮੁੱਦੇ ਉਠਾਉਂਦੀ ਹੈ। ਇਹ ਜਾਂ ਇਹ ਐਸਸੀ ਭਾਈਚਾਰੇ ਨੂੰ ਵੇਖ ਨਹੀਂ ਪਾਉਂਦੇ ਤੇ ਨਾਲੇ ਹਰ ਕੰਗ ਇਹ ਇਹ ਜਿਹੜੀ ਇਲੈਕਸ਼ਨ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ।
ਤੁਹਾਡੇ ਵੱਲੋਂ ਇਹਦਾ ਕਿੱਦਾਂ ਸੰਘਰਸ਼?
ਇਹਨਾਂ ਦਾ ਸੰਘਰਸ਼ ਸਿੱਧਾ ਕੀਤਾ ਜਾਏਗਾ ਵੀ ਜਾਂ ਤੇ ਇਹ ਮਾਫੀ ਮੰਗੇ ਰਿਟਨ 'ਚ, ਤੇ ਮੈਂ ਐਸਸੀ ਕਮਿਸ਼ਨ ਗੜੀ ਸਾਹਿਬ ਨੂੰ ਵੀ ਕਵਾਂਗੇ ਵੀ ਇੱਥੇ ਐਸਸੀ ਐਕਟ ਦਾ ਪਰਚਾ ਕੱਟਿਆ ਜਾਵੇ। ਇੱਕ ਸੂਝਵਾਨ ਨੇਤਾ ਸਰਦਾਰ ਬੂਟਾ ਸਿੰਘ ਜੀ ਬਾਰੇ ਇਹਨਾਂ ਨੇ ਗਲਤ ਲੈਂਗੁਏਜ ਬੋਲੀ ਗਈ ਆ ਵੀ ਪੱਠੇ ਵੱਢ ਕਿਹਾ ਗਿਆ, ਉਹ ਪੱਠੇ ਵੱਢ ਨਹੀਂ ਸੀ, ਠੀਕ ਨਹੀਂ? ਉਹ ਇੱਕ ਗ੍ਰਹਿ ਮੰਤਰਾਲੇ ਦੀ ਚੰਗੀ ਪੋਸਟ ਤੇ ਚੰਗੀ ਕਾਂਗਰਸ ਦੇ ਵਿੱਚ ਵਜੂਦ ਰੱਖਣ ਵਾਲੇ ਨੇਤਾ ਸੀ।
ਕੀ ਸਮਝਦੇ, ਪਹਿਲੇ ਜਾਣਬੁੱਝ ਕੇ ਬਾਅਦ ਚ ਮਾਫੀ ਮੰਗਣੀ ਕਿੰਨੀ ਕੁ ਜਾਇਜ਼?
ਇਹ ਤੇ ਇਹਨਾਂ ਦੀਆਂ ਇਹ ਇਹਨਾਂ ਨੇ ਜਾਣ ਕੇ ਢਕਵੰਜ ਬਣਾਏ ਗਏ ਨੇ। ਪਹਿਲਾਂ ਇਹ ਬੋਲਣਾ, ਉਸ ਤੋਂ ਬਾਅਦ ਇਹਨਾਂ ਨੇ ਮਾਫੀਆਂ ਮੰਗਣੀਆਂ।